ਹੈਲੋ ਫਰੈਂਡਸ, ਅੱਜ ਦਾ ਜੋ ਸਵਾਲ ਹੈਗਾ ਉਹ ਹੈਗਾ ਗਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਕਿੰਨੀਆਂ ਪਤਨੀਆਂ ਸੀ ਤੇ ਬਾਬਾ ਗੁਰਦਿੱਤਾ ਜੀ ਨੇ ਉਹਨਾਂ ਵਿੱਚੋਂ ਕਿਸ ਦੀ ਕੁੱਖੋਂ ਜਨਮ ਲਿਆ ਸੀ? ਸਹੀ ਆਨਸਰ ਦੇਣ ਵਾਲੇ ਨੂੰ ਮੇਰੇ ਵੱਲੋਂ 500 ਰੁਪਏ ਜਿਹੜਾ ਉਹ ਗੂਗਲ ਪੇ ਕੀਤਾ ਜਾਊਗਾ। ਤੇ ਇਹ ਇਨਾਮ ਹੈਗਾ ਜਿਹੜਾ ਹਰ ਸੰਡੇ ਲਾਈਵ ਹੋ ਕੇ ਜਿਸ ਦਾ ਵੀ ਸਹੀ ਆਨਸਰ ਹੋਇਆ ਉਹਨੂੰ ਇਨਾਮ ਦਿੱਤਾ ਜਾਇਆ ਕਰੂ। ਤੇ ਜੇ ਕਿਸੇ ਸਵਾਲ ਦਾ ਸਹੀ ਆਨਸਰ ਨਾ ਹੋਇਆ ਤਾਂ ਹਰ ਸੰਡੇ ਮੈਂ ਉਸ ਵੀਡੀਓ ਦੇ ਨੀਚੇ ਉਹਦਾ ਸਹੀ ਆਨਸਰ ਕਮੈਂਟ ਕਰਿਆ ਕਰੂੰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਕਿ ਮੈਂ ਇਸ ਤਰ੍ਹਾਂ ਦਾ ਕੰਟੈਂਟ ਹੈਗਾ ਜਿਹੜਾ ਉਹ ਲਗਾਤਾਰ ਜਾਰੀ ਰੱਖ ਸਕਾਂ, ਕਿਉਂਕਿ ਇਸ ਤੋਂ ਪਹਿਲਾਂ ਦੀਆਂ ਜੋ ਵੀਡੀਓ ਸੀਗੀਆਂ ਉਹਨਾਂ ਨੂੰ ਤੁਹਾਡੇ ਵੱਲੋਂ ਬਹੁਤ ਘੱਟ ਪਿਆਰ ਮਿਲਿਆ। ਇਸੇ ਕਰਕੇ ਮੈਨੂੰ ਹੋਰ ਤਰ੍ਹਾਂ ਦਾ ਕੰਟੈਂਟ ਹੈ ਜਿਹੜਾ ਉਹ ਚੂਜ਼ ਕਰਨਾ ਪੈਂਦਾ। ਤੁਹਾਡੀ ਪਿਆਰ ਦੇ ਨਾਲ ਹੀ ਮੈਂ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਹੋਰ ਲੈ ਕੇ ਆ ਸਕੂੰਗਾ ਤੇ ਜਿਹੜੀ ਇਹ ਨੌਲੇਜ ਹੈਗੀ ਉਹ ਘਰ ਘਰ ਪਹੁੰਚ ਸਕੂਗੀ। ਬਾਕੀ ਵੀਡੀਓ ਦੇ ਨੀਚੇ ਕਮੈਂਟ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।